ਲਓ ਵੀ, ਪੰਗਾ ਪਿਆ ਲੱਗਦਾ, ਏਜੰਟ ਘੇਰ ਲਿਆ। ਏਜੰਟ ਨੇ ਵੀਜ਼ੇ ਲਵਾਏ ਸੀਗੇ ਤਾਂ ਏਜੰਟ ਨੂੰ ਲੋਕਾਂ ਨੇ ਘੇਰ ਲਿਆ। ਇੱਥੇ ਕੁਦਰਤੀ ਲੋਕਾਂ ਨੂੰ ਏਜੰਟ ਮਿਲ ਗਿਆ, ਕਿਉਂਕਿ ਲੋਕ ਠੱਗੀ ਦਾ ਸ਼ਿਕਾਰ ਹੁੰਦੇ ਆ। ਤਾਂ ਇੱਥੇ ਵੀ ਏਜੰਟ ਆ ਜਿਹੜਾ ਮਸਾਂ ਬਾਹਰ ਕੱਢਿਆ, ਤੁਸੀਂ ਦੇਖ ਸਕਦੇ ਹੋ, ਏਜੰਟ ਨੂੰ ਗੱਡੀ ਚੋਂ ਬਾਹਰ ਕੱਢ ਲਿਆ ਗਿਆ। ਏਜੰਟ ਨੂੰ ਗੱਡੀ ਚੋਂ ਬਾਹਰ ਕੱਢ ਲਿਆ ਗਿਆ। ਤਾਂ ਮਾਮਲਾ ਕੀ ਹੈ ਅਸਲ ਦੇ ਵਿੱਚ? ਗੱਡੀ ਘੇਰੀ ਗਈ ਹੈ, ਏਜੰਟ ਆ ਬੰਦੇ ਬਾਹਰ ਭੇਜਦਾ। ਬਈ ਮਾਮਲਾ ਕੀ ਹੈ ਸਾਰਾ? ਅਸਲ ਦੇ ਵਿੱਚ ਮਾਮਲਾ ਕੀ ਹੈ?
ਬਾਈ, ਸਾਡੇ ਪਿੰਡ ਨਾਲ ਇਹ 1.5-2 ਕਰੋੜ ਦੀ ਠੱਗੀ ਮਾਰ ਗਿਆ।
ਅੱਛਾ, ਕਾਹਦੀ ਠੱਗੀ?
ਇਹ ਏਜੰਟ ਆ ਬਾਈ, ਇਹਦੀ ਉੱਥੇ ਏਜੰਟ ਪੁਣੇ ਕਰਦਾ ਇਹ।
ਅੱਛਾ।
ਸਾਡੇ ਪਿੰਡ ਦੇ ਸਾਰੇ ਲੋਕਾਂ ਦਾ, ਕਿਸੇ ਨੇ 15 ਲੱਖ ਦੀ, ਕਿਸੇ ਨੇ 14 ਲੱਖ ਦੀ, ਕਿਸੇ ਨੇ 19 ਲੱਖ ਦੀ, ਘੱਟੋ ਘੱਟ 1.5 ਕਰੋੜ ਦੀ ਸਾਡੇ ਪਿੰਡ ਨਾਲ ਠੱਗੀ ਵੱਜੀ।
ਹਾਂ, ਦੱਸੋ ਜੀ, ਠੱਗੀ ਕਿਉਂ ਮਾਰੀ ਤੁਸੀਂ?
ਉਹ ਠੱਗੀ ਕਾਹਦੀ ਮਾਰੀ ਹੈ ਬਈ ਯਾਰ, ਗੱਪ ਮਾਰੀ ਜਾਂਦਾ।
ਤੇਰੇ ਸਾਹਮਣੇ ਕਹਿ ਰਿਹਾ, ਸਾਹਮਣੇ ਕਹਿ ਰਿਹਾ ਤੇਰੇ।
ਅਸੀਂ ਕੱਲ ਵੀ ਘੇਰਿਆ, ਕੱਲ ਵੀ ਗੱਡੀ ਲੈ ਕੇ ਭੱਜਿਆ ਜੀ ਬਠਿੰਡਾ ਰੋਡ ਤੇ। ਅੱਜ ਅਸੀਂ ਕਾਬੂ ਕੀਤਾ ਗਾ, ਮੁੰਡੇ ਬੁਲਾਇਆ, ਮੈਂ ਕਿਹਾ ਆਓ।
ਭੱਜ ਨਾ, ਭੱਜ ਨਾ ਬਾਈ, ਇੱਥੇ ਖੜ, ਇੱਥੇ ਖੜ।
50 ਲੱਖ ਰੁਪਏ ਇਹਨਾਂ ਦੇ ਲੈ ਗਿਆ ਜੀ ਇਹ।
ਤੁਹਾਥੋਂ 50 ਲੱਖ ਰੁਪਇਆ?
25 ਲੱਖ ਲਗਾਇਆ, ਸਾਡੇ ਦੋ ਜਣੇ ਸੀ।
ਸਾਹਮਣੇ, ਸਾਹਮਣੇ।
25-25 ਲੱਖ ਸਾਡੇ ਦੋਨਾਂ ਤੋਂ ਲੈ ਕੇ ਗਏ।
ਅੱਛਾ।
ਅਸੀਂ ਤਾਂ 2-2.5 ਕਿੱਲੇ ਸਾਡੀ ਜ਼ਮੀਨ ਸੀ।
ਹਾਂ।
ਉਹ ਅਸੀਂ ਵੇਚਤੀ।
ਹਾਂ।
ਸਾਡੇ ਕੋਲ ਕਿੱਲਾ ਅੱਧਾ ਕਿੱਲਾ ਹੀ ਰਹਿ ਗਿਆ। ਸਾਡੇ ਜਵਾਕ ਉੱਥੇ ਰੁਲੀ ਜਾਂਦੇ, ਪਤਾ ਨਹੀਂ ਕਿੱਥੇ ਛੱਡੇ ਜਾਂਦੇ ਇਹਨਾਂ ਨੇ। ਸਾਡਾ ਮਰਨ ਹੋਇਆ ਪਿਆ, ਇਹ ਭਾਵੇਂ ਲੈ ਕੇ ਥਾਵਾ ਭਾਵੇਂ।
ਦੱਸ, ਦੱਸ, ਕਿਉਂ ਤੁਸੀਂ ਕਰਦੇ ਹੋ ਲੋਕਾਂ ਨਾਲ ਯਾਰ? ਲੋਕ ਤਾਂ ਪਹਿਲਾਂ ਹੀ ਮਰੇ ਪਏ, ਤੁਸੀਂ ਕਿਉਂ ਲੋਕਾਂ ਨਾਲ ਠੱਗੀ ਕਰਦੇ ਹੋ?
ਬਾਈ, ਮੇਰੀ ਗੱਲ ਸੁਣ ਲਾ। ਚਲੋ ਆਪਾਂ ਇਹਨਾਂ ਦੇ ਰੁਪਈਏ ਦੇਣੇ ਆ।
ਹਾਂ।
ਠੀਕ ਹੈ।
ਦਿੱਤੇ ਕਿਉਂ ਨਹੀਂ ਫਿਰ?
ਬਾਈ, ਦੇ ਦਾਂਗੇ।
ਕਦੋਂ ਦੇਵੇਂਗਾ?
ਕਦੋਂ ਦੇਵੇਂਗਾ? ਸਾਡੇ ਜਵਾਕ ਨਹੀਂ ਸਾਨੂੰ ਦੀਂਹਦੇ ਯਾਰ, ਤੂੰ ਪੈਸਿਆਂ ਦੀ ਗੱਲ ਕਰੀ ਜਾਂਦਾ। ਸਾਡੇ ਜਵਾਕ ਕਿੱਥੇ ਉਹ ਦੱਸ।
ਸਾਡੇ ਘਰੇ ਸਾਈਕਲਾਂ ਨੇ ਜੀ, ਇਹ 40-40 ਲੱਖ ਦੀਆਂ ਗੱਡੀਆਂ ਲਈ ਫਿਰਦੇ।
ਤੁਸੀਂ ਇਹਨਾਂ ਦੇ ਪੈਸੇ ਦੀ ਥਾਰ ਗੱਡੀ ਨਵੀਂ ਕਢਾਈ ਫਿਰਦਾ ਤੂੰ।
ਉਹ ਬਾਈ, ਫਿਰ ਕਿੱਡੀ ਗੱਲ ਆ ਗਈ, ਹਰੇਕ ਬੰਦਾ
ਨਾ, ਕਿੱਡੀ ਗੱਲ ਨਾ, ਕਿੱਡੀ ਗੱਲ, ਕਿੱਡੀ ਗੱਲ ਕਿਉਂ ਨਹੀਂ?
ਸਾਰਾ ਅੱਜ ਘੁੰਮਦਾ ਫਿਰਦਾ, ਸਾਡੇ ਕਾਲਜੇ ਮੱਚੇ ਪਏ ਆ ਯਾਰ।
ਹਾਂ।
ਉਹ ਚੱਲ, ਮੇਰੀ ਗੱਲ ਸੁਣੋ ਬਾਈ, ਇਹਨਾਂ ਦੇ ਆਪਾਂ ਪੈਸੇ ਦੇਣੇ ਆ, ਕੋਈ ਨਹੀਂ ਆਪਾਂ ਦੇ ਦਾਂਗੇ, ਪਰ ਕੋਈ ਗੱਲ ਨਹੀਂ, ਉਹ ਕਰ ਲੈਣ।
ਉਹ ਕਦੋਂ ਦੇਵੇਗਾ?
ਕਦੋਂ ਦੇਗਾ? ਪਹਿਲਾਂ ਮੈਂ ਤਾਂ ਖੇਡ ਲੈ ਜੀ, ਫਰੀ ਦਾ ਪਵਾ ਕੇ ਲੈ ਯਾਰ, ਮੇਰੇ ਕੋਲ ਲੈ ਪਾਉਣ ਨੂੰ ਪੈਸੇ ਚੱਕਰ।
ਅੱਖਾਂ ਦੇ ਵਿੱਚ ਹੰਝੂ, ਅੱਖਾਂ ਦੇ ਵਿੱਚ ਹੰਝੂ ਹੋਏ ਬਾਪੂ ਦੇ।
ਬਾਈ, ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਮੈਂ ਦੇਊਂਗਾ।
ਯਾਰ, ਕੋਈ ਗੱਲ ਨਹੀਂ, ਕਿਹੜੀ ਗੱਲ ਹੈ?
ਉਹ ਪਰ ਦੇ ਦਾਂਗੇ ਬਾਈ, ਕਿੱਡੀ ਗੱਲ ਹੈ?
ਬਾਈ, ਤੁਹਾਡੇ
ਗੱਲ ਹੈ ਯਾਰ, ਕਦੋਂ ਦੇ ਦੇਗਾ ਵੀ ਮਾਰਨਾ ਯਾਰ, ਉਹ ਤੋਂ ਬਾਅਦ ਕੀ ਕਰਨਾ ਅਸੀਂ? ਬਾਅਦ ਸਾਡੇ ਉੱਥੇ ਮਰ ਗਏ ਸੀ, ਇੱਥੇ ਮਰ ਜਾਂਗੇ।
ਤਾਂ ਮਾਮਲਾ
ਪੈਸਿਆਂ ਦੀ ਗੱਲ ਦੂਰ ਹੈ, ਸਾਡਾ ਇੱਕ ਬੱਚਾ ਇਹਨੇ ਬਾਹਰ ਭੇਜਿਆ ਸੀ, ਉਹ ਇਹ ਨਹੀਂ ਪਤਾ ਦੁਬਈ ਹੈ ਜਾਂ ਗੁਜਰਾਤ ਛੱਡਤਾ, ਉਹ ਸਾਡੀ ਉੱਗ ਸੁੱਗੀ ਨਹੀਂ।
ਤੁਹਾਡੀ ਉਸ ਬੱਚੇ ਦੇ ਨਾਲ ਗੱਲਬਾਤ ਹੁੰਦੀ ਆ?
ਗੱਲਬਾਤ ਹੋਈ ਨਹੀਂ ਉਸ ਤੋਂ ਬਾਅਦ।
ਕਿੰਨਾ ਟਾਈਮ ਹੋ ਗਿਆ ਗੱਲਬਾਤ ਹੋਈ?
ਸਾਡੇ ਤੇ ਤਕਰੀਬਨ ਬਸ ਜਿੱਦਾਂ ਇਹਨੇ ਚੜ੍ਹਿਆ ਇੱਥੋਂ ਅੰਮ੍ਰਿਤਸਰ ਏਅਰਪੋਰਟ ਤੋਂ, ਉਸ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ।
ਮਹੀਨਾ 2 ਮਹੀਨੇ ਦਾ ਸਮਾਂ ਹੋ ਗਿਆ।
ਬਸ ਮਹੀਨੇ ਕੁ ਦੀ ਗੱਲ।
ਯਾਰ, ਸਾਨੂੰ ਤਾਂ 6-6 ਮਹੀਨੇ ਹੋ ਗਏ। ਹਾਂ। ਗੱਲ ਹੀ ਨਹੀਂ ਹੁੰਦੀ ਉਹਨਾਂ ਨਾਲ ਤਾਂ, ਨਾ ਇਹ ਵੀ ਗੱਲ ਕਰਦੇ ਹੁਣ ਇਹ
ਤੁਹਾਨੂੰ ਪਤਾ ਹੁਣ ਵੀ ਤੁਹਾਡੇ ਬੱਚੇ ਕਿੱਥੇ ਆ, ਕਿੱਥੇ ਨਹੀਂ ਪਤਾ?
ਜੇ ਪਤਾ ਹੁੰਦਾ ਹੀ ਨਹੀਂ ਤੇ ਗੱਲ ਕਾਹਨੂੰ ਮੰਨਦੇ ਯਾਰ, ਸਾਨੂੰ ਇਹ ਨਹੀਂ ਪਤਾ ਕਿੱਥੇ ਭੇਜੇ ਇਹਨਾਂ ਨੇ, ਪੈਸਾ ਕਾਹਤੋਂ ਲੈ ਗਏ।
ਤਾਂ ਇਦਾਂ ਦੇ ਏਜੰਟ ਯਾਰ ਲੋਕ ਆ ਜਿਹੜੇ ਠੱਗੇ ਗਏ ਆ, ਏਜੰਟ ਨੇ ਠੱਗੀ ਮਾਰੀ ਆ। 6-6 ਮਹੀਨੇ ਹੋ ਗਏ, ਕਿਸੇ ਦਾ 20 ਲੱਖ ਆ, ਕਿਸੇ ਦਾ 25 ਲੱਖ ਆ, 1 ਕਰੋੜ ਰੁਪਏ ਦੀ ਠੱਗੀ ਆ ਜਿਹੜੀ ਏਜੰਟ ਨੇ ਮਾਰੀ ਆ। ਤੇ ਕੁਦਰਤੀ ਏਜੰਟ ਆ ਜਿਹੜਾ ਅੱਜ ਫੜਿਆ ਗਿਆ ਤੇ ਲੋਕ ਆ ਜਿਹੜੇ ਠੱਗੀ ਦਾ ਸ਼ਿਕਾਰ ਹੁੰਦੇ ਆ। ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਆ, ਇੱਕ ਚੰਗੇ ਭਵਿੱਖ ਦੇ ਲਈ ਲੋਕ ਬਾਹਰ ਨੂੰ ਜਾਂਦੇ ਆ, ਇੱਕ ਚੰਗੇ ਭਵਿੱਖ ਦੀ ਕਾਮਨਾ ਦੇ ਲਈ, ਪਰ ਇੱਥੇ ਲੋਕ ਆ ਜਿਹੜੇ ਇਦਾਂ ਦੇ ਏਜੰਟਾਂ ਦੇ ਕਾਰਨ ਠੱਗੇ ਜਾਂਦੇ ਆ। ਇਹਨਾਂ ਨੇ ਇਹਨਾਂ ਦੇ ਬੱਚੇ ਬਾਹਰ ਭੇਜੇ ਸੀ, ਬੱਚੇ ਨਹੀਂ ਪਤਾ ਕਿੱਥੇ ਬੈਠੇ ਆ ਕਿੱਥੇ ਨਹੀਂ, ਇਹਨਾਂ ਦੀ ਗੱਲਬਾਤ ਨਹੀਂ ਹੋਈ। ਹੁਣ ਅਸਲ ਦੇ ਵਿੱਚ ਤੁਸੀਂ ਫਿਰ ਚਾਹੁੰਦੇ ਕੀ ਹੋ, ਅਸਲ ਦੇ ਵਿੱਚ ਕੀ ਹੋਵੇ?
ਸਾਨੂੰ ਤਾਂ ਸਾਡੇ ਬੱਚੇ ਆਉਣ ਤੇ ਜਾਂ ਸਾਡੇ ਪੈਸੇ ਵਾਪਸ ਕੀਤੇ ਜਾਣ ਤੇ ਸਾਡੇ ਬੱਚਿਆਂ ਨਾਲ ਸਾਡੀ ਗੱਲਬਾਤ ਹੁੰਦੀ ਜਾਵੇ।
ਤੁਸੀਂ ਇਹ ਦੱਸੋ ਪਹਿਲਾਂ, ਆਪਾਂ ਬੱਚੇ ਇਹਨਾਂ ਦੇ ਭੇਜੇ ਕਿੱਥੇ ਆ?
ਬਾਈ, ਜਿੱਥੇ ਇਹਨਾਂ ਨੇ ਕਿਹਾ ਉੱਥੇ ਹੀ ਭੇਜੇ ਨੇ।
ਇਹ ਕਹਿੰਦੇ
ਕੋਈ ਉੱਥੇ ਕਿਉਂ ਨਹੀਂ ਸਾਡੀ ਗੱਲ ਰੱਖਦੀ ਯਾਰ, ਕਮਾਲ ਕਰੀ ਜਾਂਦੇ ਤੁਸੀਂ ਅੱਜ ਵੀ। ਸਾਡੇ ਜਵਾਕ ਹੀ ਦੇ ਦੇ ਪੈਸੇ ਦੇ ਖਾਨ ਕਰੀ ਜਾਂਦੇ, ਪੈਸੇ ਤੇ ਹੋਰ ਜੁੜ ਜਾਣਗੇ, ਸਾਡੇ ਤਾਂ ਜਵਾਕ ਹੀ ਨਹੀਂ ਜਾਂਦਾ ਪਿਆ ਤੰਗ ਕਿੱਥੇ ਆ?
ਦੱਸੋ।
ਬਾਈ, ਹੁਣ ਮੇਰੀ ਗੱਲ ਸੁਣੋ, ਹੁਣ ਮੇਰੀ ਥੋੜੀ ਗਲਤੀ ਆ।
ਉਹ ਗਲਤੀ ਹੋਰ ਕਿਹਦੀ ਆ? ਗਲਤੀ ਹੋਰ ਕਿਹਦੀ ਆ?
ਬਾਈ, ਫੋਨ ਉਹਨਾਂ ਨੇ ਕਰਨਾ ਤੇ ਮੈਂ ਕਰਨਾ ਫੋਨ।
ਯਾਰ, ਹਜੇ ਵੀ ਗੱਲ ਆ, ਦੇਖੋ, ਹਜੇ ਵੀ ਗੱਲ ਹੰਕਾਰ ਦੇ ਵਿੱਚ ਕਰ ਰਿਹਾ, ਕਹਿੰਦਾ ਗਲਤੀ ਮੇਰੀ ਨਹੀਂ, ਤੇ ਹੋਰ ਗਲਤੀ ਕਿਹਦੀ ਆ?
ਜੀ ਇਹਨਾਂ ਕੋਲੇ ਪ੍ਰੂਫ ਨਹੀਂਗਾ, ਬੱਚੇ ਦਾ ਇਹਦਾ ਕਿੱਥੇ ਭੇਜਿਆ ਕਿੱਥੇ ਨਾ, ਸਾਨੂੰ ਪ੍ਰੂਫ ਹੀ ਦੇ ਦੇ।
ਤੁਸੀਂ ਇੱਕ ਮਿੰਟ, ਤੁਹਾਡੇ ਕੋਲੇ ਏਜੰਟ ਪੂਰਾ ਕਰਦੇ ਆ, ਸਰਟੀਫਿਕੇਟ ਕਿੱਥੇ ਆ? ਸਰਟੀਫਿਕੇਟ ਤੁਹਾਡੇ ਕਿੱਥੇ ਆ?
ਮਿੰਟ ਬਾਈ, ਹੁਣ ਮੈਂ ਕਿਹੜਾ ਨਾਲ ਲਈ ਫਿਰਦਾ?
ਨਹੀਂ, ਸਰਟੀਫਿਕੇਟ ਨਾਲ ਹੀ ਹੁੰਦਾ, ਹੋਰ ਕੀ ਘਰੇ ਪਿਆ ਹੁੰਦਾ?
ਬਾਈ, ਹੁਣ ਸਰਟੀਫਿਕੇਟ ਮੇਰੇ ਨਾਲ ਕਿੱਥੋਂ ਬਈ? ਹੁਣ ਮੈਂ ਦਫ਼ਤਰ ਤੇ ਪਿਆ, ਦਫ਼ਤਰ ਦਿਖਾ ਲੈਣ, ਕੋਈ ਗੱਲ ਨਹੀਂ, ਟਾਈਮ ਲਿਆ।
ਦਫ਼ਤਰ ਕਿੱਥੇ ਆ?
ਤੇ ਦਫ਼ਤਰ ਕਿੱਥੇ ਆ? ਦਫ਼ਤਰ ਜੀ ਅਸੀਂ ਤਿੰਨ ਵਾਰੀ ਤੇ ਧੱਕੇ ਖਾ ਗਏ। ਇੱਕ ਦਿਨ ਗਏ ਦਫ਼ਤਰ ਸੀ, ਉਹਦੇ ਦੂਜੇ ਦਿਨ ਕੁੜੀ ਆ ਸੀ, ਤੀਜੇ ਦਿਨ ਇਹ ਆਪ ਹੀ ਹੈ ਨਹੀਂ, ਉਹਦੇ ਦੂਜੇ ਦਫ਼ਤਰ ਹੀ ਹੈ ਨਹੀਂ, ਜਿੱਥੇ ਦਫ਼ਤਰ ਜੇ ਧੱਕੇ ਖਾ ਗਏ।
ਪਹਿਲਾਂ ਇਹਨਾਂ ਨੇ ਅਬੋਹਰ ਸਾਈਡ ਖੋਲਿਆ ਸੀਗਾ, ਉੱਥੋਂ ਵੀ ਮਹੀਨਾ ਇਹ ਉੱਥੋਂ ਚੱਕ ਕੇ ਉੱਥੋਂ ਠੱਗੀ ਮਾਰ ਕੇ ਦੂਜੇ ਥਾਂ ਬਹਿ ਜਾਂਦੇ ਆ। ਉੱਥੋਂ ਅਬੋਹਰ ਤੋਂ 4 ਮਹੀਨਿਆਂ ਬਾਅਦ ਹਰਿਆਣੇ 'ਚ ਵਗ ਜਾਂਦੇ ਆ। ਆਹ ਕੰਮ ਆ ਜੀ।
ਇਹਨਾਂ ਦਾ ਇਹ ਕੰਮ ਹੈ।
ਇਹਨਾਂ ਦਾ ਆਮ ਲੋਕ ਠੱਗੇ ਜਾਂਦੇ ਆ ਤੁਹਾਡੇ ਕੰਮਾਂ ਦੇ ਕਾਰਨ।
ਉਹ ਬਾਈ, ਮੇਰੀ ਗੱਲ ਸੁਣ, ਹੁਣ ਤੁਹਾਡੀ ਗੱਲ ਆ ਗਈ ਨਾ ਵੀ ਤੁਸੀਂ ਕਹਿੰਦੇ ਦਫ਼ਤਰ ਕਿੱਥੇ ਖੋਲਿਆ। ਹੁਣ ਦਫ਼ਤਰ ਤਾਂ ਹੁਣ ਚੰਡੀਗੜ੍ਹ ਸਾਡੇ ਦੋ ਦਫ਼ਤਰ ਨੇ।
ਤੇ ਤੁਸੀਂ ਫਿਰ ਮਿਲਦੇ ਮਿਲਦੇ ਕਿਉਂ ਨਹੀਂ ਉੱਥੇ?
ਕਿਉਂ ਨਹੀਂ ਦਫ਼ਤਰ 'ਚ ਉੱਥੇ? ਚੰਡੀਗੜ੍ਹ ਵਾਲੇ ਦਫ਼ਤਰ ਦੀ ਗੱਲ ਹੀ ਕਰਦੇ, ਉੱਥੇ ਹੀ ਗਿਆ ਸੀ ਮੈਂ, ਤਿੰਨ ਵਾਰੀ ਗਿਆ ਮੈਂ, ਤਿੰਨ ਵਾਰੀ ਨਹੀਂ ਮਿਲਦੇ।
ਦੱਸੋ।
ਉਹ ਅੱਜ ਸਾਰੇ ਉੱਥੇ ਗਏ, ਮੈਂ ਸਾਰੇ ਉੱਥੇ ਗਏ, ਉਹ ਕੁੜੀਆਂ ਜੀਆਂ ਪੜਾਈਆਂ ਵੀ ਆ।
ਜਦੋਂ ਤੁਸੀਂ ਪਹਿਲੀ ਵਾਰ ਇਹ ਬੰਦੇ ਕੋਲੇ ਫਾਈਲ ਲਾਉਣ ਗਏ ਹੋ ਆਪਣੇ ਬੱਚਿਆਂ ਦੀ, ਉਦੋਂ ਕਿੱਥੇ ਗਏ ਸੀ?
ਚੰਡੀਗੜ੍ਹ ਦੇ ਦਫ਼ਤਰ 'ਚ।
ਚੰਡੀਗੜ੍ਹ ਗਏ ਸੀ?
ਹਾਂ, ਚੰਡੀਗੜ੍ਹ ਗਏ ਸੀ, ਆਹ ਕੋਲੇ ਕੋਲੇ।
ਬਾਕੀ ਹੋਰ ਜੀ, ਇਹਨਾਂ ਜਿਹੜੇ ਸਾਰੇ ਸਟਾਫ ਰੱਖਿਆ ਵਾ ਉੱਥੇ, ਉਹ ਆਂਹਦੇ ਸਾਨੂੰ ਵੀ ਨਹੀਂ ਸੈਲਰੀ ਮਿਲ ਰਹੀ, ਸਾਨੂੰ ਅੱਜ ਦਿੰਨੇ ਆ, ਕੱਲ ਦਿੰਨੇ ਆ। ਸਾਡਾ ਵੀ ਕਹਿੰਦੇ ਕਿਸੇ ਦਾ 40,000 ਰੁਪਇਆ, ਕਿਸੇ ਦਾ 3 ਮਹੀਨਿਆਂ ਦੀ ਤਨਖਾਹ ਪਈ ਆ, ਕਿਸੇ ਦੀ 5 ਮਹੀਨਿਆਂ ਦੀ ਪਈ ਆ। ਅਸੀਂ ਪੱਲਿਓਂ ਆਪਦੀ ਬਾਈਕ ਤੇ ਖਰਚਾ।
ਤੁਹਾਨੂੰ ਫਿਰ ਅੱਜ ਕੁਦਰਤੀ ਕਿੱਥੇ ਮਿਲ ਗਿਆ? ਇੱਥੇ ਮਿਲ ਗਿਆ ਕੁਦਰਤੀ?
ਇਹਨਾਂ ਦੇ ਪਿੰਡ ਦੇ ਬੰਦੇ ਨੇ ਦੱਸਿਆ ਸੀ ਯਾਰ, ਲਈ ਉਹ ਅੱਜ ਇੱਥੇ ਆਇਆ ਵਾ, ਆਦਾ ਤੁਸੀਂ ਕਹਿੰਦੇ ਸੀ, ਕਿਹਾ ਸੀ ਯਾਰ ਅਸੀਂ ਸਾਡੇ ਗਰੀਬ ਬੰਦ ਘਰ ਸੀ, ਸਾਡੇ ਪਰਿਵਾਰ ਉੱਜੜ ਗਏ, ਲਈ ਉਹ ਬੰਦਾ ਤੁਹਾਡਾ ਇੱਥੇ ਸਾਡੇ ਪੈਸੇ ਲੈ ਕੇ ਵਗ ਗਿਆ। ਉਹ ਪਿੰਡ ਦੇ ਬੰਦੇ ਦੇ ਆਲੇ ਕਹਿੰਦੇ ਯਾਰ ਜਿੱਦੇ ਆਇਆ ਸੀ ਤੁਹਾਨੂੰ ਦੇ ਮੱਕਾ, ਪਰ ਅੱਜ ਸਾਨੂੰ ਪਤਾ ਸੀ ਇਹਨੇ ਪੱਕਾ ਹੀ ਆਉਣਾ ਹੀ ਆਉਣਾ। ਅੱਜ ਅਸੀਂ ਫਿਰ ਘੇਰ ਲਿਆ ਫਿਰ ਬਾਈ ਯਾਰ।
ਸੁਬਾਹ 8 ਵਜੇ ਦੇ ਖੜੇ, ਇੱਕ ਇਹਦੇ ਮਗਰ ਸਾਡੀ ਗੱਡੀ ਵੀ ਲਾਈ।
ਤੁਹਾਨੂੰ ਪਹਿਲਾਂ ਪਤਾ ਸੀ ਇਸ ਗੱਲ ਦਾ?
ਸਾਨੂੰ ਪਹਿਲਾਂ ਪਤਾ ਸੀ, ਬਿੜਕ ਸੀਗੀ ਲੈ ਵੀ ਆਹ ਰੂਟ ਜਾਊਗਾ, ਉਹ ਰੂਟ ਤੇ ਅਸੀਂ ਤੇ ਚਾਰ ਰੂਟਾਂ ਤੇ ਗੱਡੀਆਂ ਛੱਡੀਆਂ ਹੋਈਆਂ ਸੀ।
ਚਾਰਾਂ ਰੂਟਾਂ ਤੇ ਆਹ ਰੂਟ ਤੇ ਸਾਨੂੰ ਇਹ ਮਿਲ ਗਿਆ। ਇੱਥੇ ਜਦੋਂ ਉਹਨਾਂ ਨੇ ਸਾਨੂੰ ਫੋਨ ਦੀ ਲੋਕੇਸ਼ਨ ਭੇਜੀ, ਨਾਲ ਦੀ ਨਾਲ ਫਿਰ ਅਸੀਂ ਇੱਥੇ ਆ ਕੇ ਮੂਹਰੇ ਨਾਕਾ ਲਾਇਆ।
ਤਾਂ ਲੋਕ ਆ ਜਿਹੜੇ ਇੱਕ ਚੰਗੇ ਭਵਿੱਖ ਦੇ ਲਈ ਪੰਜਾਬ ਦੇ ਵਿੱਚ ਸਰਕਾਰਾਂ ਸਮੇਂ-ਸਮੇਂ ਤੇ ਬਣਦੀਆਂ ਰਹੀਆਂ ਨੇ, ਪਰ ਨੀਤੀ ਜਿਹੜੀ ਇਦਾਂ ਦੀ ਨਹੀਂ ਬਣ ਪਾਈਗੀ ਪੰਜਾਬ ਦੇ ਵਿੱਚ ਲੋਕ ਰਹਿਣ। ਇੱਕ ਬਾਹਰ ਜਾਣ ਦਾ ਜਿਹੜਾ ਚੰਗਾ ਭਵਿੱਖ ਹੈ ਪੰਜਾਬ ਦੇ ਲੋਕ ਸੋਚਦੇ ਆ, ਪਰ ਇਸ ਭਵਿੱਖ ਦੇ ਲਈ ਇੱਕ ਇਦਾਂ ਦੇ ਏਜੰਟਾਂ ਦੇ ਕੋਲੋਂ ਠੱਗੇ ਜਾਂਦੇ ਆ। 1 ਕਰੋੜ ਰੁਪਏ ਦੀ ਠੱਗੀ ਜਿਹੜੀ ਲੋਕਾਂ ਦੇ ਨਾਲ ਇਸ ਏਜੰਟ ਨੇ ਮਾਰੀ ਆ, ਤਾਂ ਕੁਦਰਤੀ ਇੱਥੇ ਮਿਲ ਗਿਆ। ਲੋਕ ਕਹਿੰਦੇ ਵੀ ਸਾਡਾ ਜਿਹੜਾ ਘੇਰਾ ਜਿਹੜਾ ਪਾਇਆ ਹੋਇਆ ਸੀ ਸੜਕ ਨੂੰ ਪੂਰਾ 8 ਵਜੇ ਤੋਂ ਲੈ ਕੇ ਲੋਕ ਇੱਥੇ ਖੜੇ ਹੋਏ ਸੀ। ਤਾਂ ਅਸਲ ਦੇ ਵਿੱਚ ਹੁਣ ਸਮਝੌਤਾ ਕਿੱਥੇ ਜਾ ਕੇ ਹੁੰਦਾ ਪਿਆ, ਗੱਲਬਾਤ ਕਰਦੇ ਆ। ਹੁਣ ਤੁਸੀਂ ਅਸਲ ਦੇ ਵਿੱਚ ਕੀ ਮਾਮਲਾ ਕਿੱਥੇ ਲੈ ਕੇ ਜਾਓਗੇ ਹੁਣ?
ਅਸੀਂ ਤਾਂ ਆਹ ਇਹਦੇ ਕੋਲੇ ਗੱਡੀ ਆ, ਗੱਡੀ ਦੀ ਚਾਬੀ ਇੱਥੇ ਫੜਿਆ, ਨਾ ਅਸੀਂ ਗੱਡੀ ਜਾਣ ਦੇਈਏ ਨਾ ਜਾਣ ਦੇਈਏ ਇਹਨੂੰ। ਉਸ ਤੋਂ ਬਾਅਦ ਪੁਲਿਸ ਜੋ ਕਾਰਵਾਈ ਕਰੂਗੀ ਸਾਨੂੰ ਉਹ ਹੋਊਗਾ।
ਦੱਸ ਵੀ ਦੱਸ ਦੱਸ।
ਚਾਬੀ ਛੱਡ ਦੇ ਯਾਰ।
ਬਾਈ ਮੇਰੀ ਗੱਲ
ਅਸੀਂ ਬੱਚਾ ਆਪਾਂ
ਯਾਰ ਹਲੇ ਵੀ ਹੰਕਾਰ ਦੇ ਵਿੱਚ ਗੱਲ ਕਰ ਰਹੇ।
ਬਾਈ ਤੇ ਪਾਸੋਂ ਕੁਝ ਹੋ ਜਾ, ਫਿਰ ਚਾਬੀ ਫੜ
ਚਾਬੀ, ਚਾਬੀ ਦੇ, ਚਾਬੀ ਦੇ, ਚਾਬੀ, ਚਾਬੀ ਦੇ, ਚਾਬੀ ਦੇ।
ਆ ਲਓ ਬਾਈ, ਚਾਬੀ ਰੱਖ ਲਓ, ਚਾਬੀ ਰੱਖ ਲਓ।
ਲੈ ਚਾਬੀ, ਚਾਬੀ ਖੋਹਣੀ ਆ, ਚਾਬੀ ਏਜੰਟ ਤੋਂ ਖੋਹ ਲਈ ਗਈ ਆ।
ਹੁਣ ਮੇਰੀ ਗੱਲ
ਮੈਂ ਤੇਰੇ ਪਹਿਲਾਂ ਟਿਕਾਣਾ, ਮੇਰੀ ਗੱਲ ਸੁਣੋ। ਇਹਨਾਂ ਦੇ ਸਾਰੇ 1 ਕਰੋੜ ਰੁਪਏ ਦੀ ਠੱਗੀ ਮਾਰੀ ਹੈ। ਤੁਸੀਂ ਬੱਚੇ ਬਾਹਰ ਭੇਜਣ ਦੀ ਗੱਲ ਕੀਤੀ ਸੀਗੀ ਯਾਰ, ਤੁਸੀਂ ਕਿਉਂ ਪੰਜਾਬ ਦੇ ਲੋਕਾਂ ਦੇ ਨਾਲ ਠੱਗੀ ਮਾਰਦੇ ਹੋ? ਪੰਜਾਬ ਦੇ ਲੋਕ ਤਾਂ ਪਹਿਲਾਂ ਹੀ ਤਪੇ ਹੋਏ ਆ।
ਬਾਈ ਜੀ ਮੇਰੀ ਗੱਲ ਸੁਣ ਲਓ, ਤੁਸੀਂ 1 ਕਰੋੜ ਤਾਂ ਤੁਸੀਂ ਕਹਿਤਾ ਇਹਨਾਂ ਮਗਰ ਲੱਗ ਕੇ।
ਇਹਨਾਂ ਦਾ ਕਹਿ ਕਹਿ
ਹੈਗੇ ਆ, ਦੇਈ ਤਾਂ ਜਾਂਦੇ ਆ।
ਉਹ ਤੁਸੀਂ ਮੇਰੀ ਗੱਲ ਸੁਣੋ
ਉਹ ਸਾਡੇ ਖਾਤੇ ਚੋਂ ਨਿਕਲੇ ਵਾ, ਤੇਰੇ ਖਾਤੇ 'ਚ ਆਏ ਵਾ ਜਮਾ ਦੋ ਕਰਾਂ ਦਾ ਸਟੇਟਮੈਂਟ ਕਢਾ ਲਾ, ਹੋਰ ਕਿਵੇਂ ਹੋਊ?
ਤੁਹਾਡੇ ਕੋਲੇ ਕੀ ਪ੍ਰੂਫ ਇਸ ਗੱਲ ਦਾ ਵੀ ਤੁਹਾਡੇ ਕੋਲੇ ਪੈਸੇ ਨਹੀਂ ਆਏ, ਦੱਸੋ।
ਬਾਈ ਮੇਰੀ ਗੱਲ ਸੁਣ ਲਓ, ਜੇ ਇਹ ਬੰਦੇ
ਜਾਂ ਤੂੰ ਸਾਨੂੰ ਪੰਜੀ ਵਾਪਸ ਕਰੀ ਆ ਉਹ ਦੱਸ ਦੇ, ਸਾਡੇ ਖਾਤੇ 'ਚ ਤੇਰੇ ਕੰਨੂ ਆਇਆ ਜਾਂ ਸਾਡੇ ਜਵਾਕਾਂ ਦਾ ਤੂੰ ਕਰਾਇਆ ਸਾਡੇ ਨਾਲ ਗੱਲ ਕਰਾਈ।
ਮੇਰੀ ਗੱਲ ਸੁਣ ਲਓ ਬਾਈ, ਮੇਰੀ ਗੱਲ ਸੁਣ ਲਓ ਯਾਰ, ਤੁਸੀਂ ਦੂਜੇ ਦੇ ਮੈਂ ਮੂੰਹ ਸੁਣੀ ਜਾਂਦੇ ਹੋ ਨਾ ਮੇਰੇ ਨਾਲ।
ਮੈਂ ਸੁਣਨ ਦੀ ਗੱਲ ਕੀ ਹੈ ਯਾਰ, ਤੁਸੀਂ ਪਹਿਲਾਂ ਮਿਲੇ ਕਿਉਂ ਨਹੀਂ, ਭੱਜੇ ਕਿ ਦਫ਼ਤਰ ਛੱਡ ਕੇ?
ਤੂੰ ਪਹਿਲਾਂ ਮੇਰੀ ਗੱਲ ਤਾਂ ਸੁਣ ਲੈ ਬਾਈ ਯਾਰ।
ਹਾਂ।
ਪੱਤਰਕਾਰ ਬੰਦਾ ਤੂੰ, ਕੋਈ ਇਹੋ ਜਿਹੀ ਗੱਲ ਨਹੀਂ ਯਾਰ।
ਹਾਂ ਦੱਸ ਦੱਸ।
ਸਾਰਿਆਂ ਦਾ ਪੱਖ
ਪੱਤਰਕਾਰ ਬੰਦਾ, ਲੋਕਾਂ ਦੇ ਲਈ ਖੜਦੇ ਆ ਅਸੀਂ, ਤੁਹਾਡੇ ਕੋਈ ਬਕਾਊ ਨਹੀਂ ਹੁੰਦੇ।
ਬਾਈ ਮੇਰੀ ਗੱਲ ਸੁਣੋ, ਮੇਰਾ ਬਕਾਊ ਕੀ ਦੇਖ ਲਿਆ ਤੁਸੀਂ?
ਤੇ ਬਕਾਊ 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 ਯਾਰ, ਕਰੋੜ ਰੁਪਏ ਖਾ ਗਿਆ ਤੂੰ ਲੋਕਾਂ ਦਾ।
ਤੁਸੀਂ ਕਰੋੜ ਰੁਪਏ ਦੀ ਗੱਲ ਕਰਦੇ, ਕਰੋੜ ਦਾ ਤੁਸੀਂ ਇਹਦਾ ਮੂੰਹ ਟੱਟ ਕੇ ਕਹਤਾ ਕਰੋੜ ਰੁਪਏ।
ਦੱਸੋ ਜੀ, ਖਾਦਾ ਨਹੀਂ, ਖਾਦਾ ਨਹੀਂ ਨਾ?
ਕਿੰਨੇ ਆ?
ਆਹ ਦੇਖੋ ਜੀ, ਆਹ ਦੇਖੋ ਘੜੀਆਂ।
ਆਹ ਘੜੀਆਂ, ਆਹ ਦੇਖੋ, ਕੀ ਆ ਇਹ?
ਕਿੱਥੋਂ ਆਈ ਵੀ ਆ ਆਹ ਗੱਡੀ ਕੀ ਆ? ਇਹ ਸਾਡੇ ਪਈ ਵੀ ਆ। ਆ ਤੇਰਾ ਹੁਣ ਘਰ ਅਸੀਂ ਪਹਿਲਾਂ ਦੇਖੇ ਆ, ਲੋਕਾਂ ਨੂੰ ਪੁੱਛਣ ਲਈ ਕਿੰਨਾ ਕੀ ਤੁਹਾਡਾ ਕੀ ਸੀ ਤੇਰੇ ਕੋਲੇ, ਅੱਜ ਪਾਈ ਬਣਾ ਮਹਿਲ ਉੱਤੇ ਤੂੰ, ਉਹ ਸਾਡੇ ਪੈਸੇ ਦੇ ਬਣਿਆ ਪਿਆ, ਅਸੀਂ ਰੁਲ ਗਏ।
ਚਲੋ ਮੇਰੀ ਗੱਲ ਸੁਣੋ ਬਾਈ।
ਅੱਖਾਂ ਦੇ ਵਿੱਚ ਹੰਝੂ ਹੋ ਗਏ ਬਾਪੂ ਦੇ, ਗੱਲਾਂ ਕਰਦੇ ਨੇ।
ਯਾਰ ਤਪੇ ਪਏ ਸਾਡੇ ਜਵਾਕ ਉੱਥੇ ਮਰ ਕੇ ਪਤਾ ਨਹੀਂ ਕਿੱਥੇ ਜਾਉਂਦੇ ਆ, ਮਰੇ ਆ। ਇਹਨੂੰ ਇਹੋ ਜਿਹਾ ਜੇ ਵੀ ਉਹ ਕਰਦਾ ਜਿਹਦਾ ਹੁਣ ਕਰਦਾ ਤੇਰਾ ਗਾਲ ਘੁੱਟਦੇ ਉੱਤੋਂ ਜਾਂਦੇ ਆ।
ਲੈ ਕੋਈ ਨਹੀਂ, ਮਾਰ ਕੁੱਟ, ਮਾਰ ਕੁੱਟ ਨਹੀਂ ਕਰਨੀ, ਮਾਰ ਕੁੱਟ ਨਹੀਂ ਕਰਨੀ, ਸਮਝੌਤਾ।
ਯਾਰ ਬੱਚੇ ਪਏ ਯਾਰ, ਅਸੀਂ ਕਰੀਏ ਕੀ ਹੁਣ?
ਚਾਬੀ ਦੇਤੀ ਬਾਈ, ਹੁਣ ਮਾਰ ਮੂਰ ਵਾਲਾ ਕੋਈ ਕੰਮ ਗਲਤ ਆ ਇਹ?
ਨਹੀਂ ਲੈ ਲੈ, ਗੱਲਾਂ ਹਜੇ ਵੀ ਹੰਕਾਰ ਦੇ ਵਿੱਚ ਕਰਦਾ, ਗੱਲਾਂ ਹਜੇ ਵੀ ਹੰਕਾਰ ਦੇ ਵਿੱਚ ਕਰਦਾ ਤੂੰ ਯਾਰ।
ਬਾਈ ਹੰਕਾਰ ਵਾਲੀ ਕਾਹਦੀ ਗੱਲ ਆ? ਗੱਡੀ ਚਾਬੀ ਖੋਲੀ ਹੁਣ 20 ਲੱਖ 22 ਲੱਖ ਰੁਪਏ ਦੀ ਗੱਡੀ ਨਵੀਂ ਕਢਾਈ ਆ ਹੁਣ ਤੁਸੀਂ।
ਕਿਹਦੇ ਰੁਪਈਆਂ ਦੀ?
ਉਹ ਸਾਡੇ ਪੈਸੇ ਯਾਰ, ਇਹਦਾ ਇੱਕ ਘਰ ਦੇ ਵੀ ਨਹੀਂ ਪੂਰੇ ਹੋਣੇ ਇਹਦੇ ਨਾਲ ਤਾਂ। ਲੈ ਗਿਆ ਤੂੰ ਕਰੋੜ।
ਭਾਈ ਇਹਦਾ ਘਰ ਜਾ ਕੇ ਦੇਖੋ, ਇਹਦਾ ਪਿੱਛੇ ਵੀ ਅਸੀਂ ਘਰੇ ਜਾ ਕੇ ਆਏ ਇਹਦੇ ਕੋਲੇ 1.5 ਕਿੱਲਾ ਵਾਹਣ ਆ ਸਾਰਾ।
ਤੇ ਹੁਣ ਕਿੰਨਾ ਹੋ ਗਿਆ?
ਹੁਣ ਪਤਾ ਨਹੀਂ ਕਿੰਨੇ ਕੁ ਲਈ ਬੈਠਾ ਸਾਈਡ ਤੇ।
ਸਾਰਾ ਢਾਬਾ ਖਰੀਦੀ ਬੈਠਾ ਤੇ।
ਆਹ ਗੱਡੀਆਂ ਥੱਲੇ ਆ ਸਾਰਾ।
ਇੱਕ ਵਾਰੀ ਬਾਈ ਨੂੰ ਬੇਨਤੀ ਕਿ ਦਿਖਾ ਦੇ ਆਹ ਗੱਡੀ, ਥਾਰ ਗੱਡੀ ਲਈ ਆ ਥਾਰ।
ਸਾਰਾ ਗੱਡੀਆਂ ਥੱਲੇ ਆ ਦੇਖੋ।
ਪ੍ਰਧਾਨ ਜੀ ਆ ਗਏ ਜੀ ਕਿਸਾਨ ਯੂਨੀਅਨ ਦੇ।
ਮੈਂ ਪਿੰਡ ਪ੍ਰਧਾਨ ਰਿਹਾ ਯੂਨੀਅਨ ਦਾ ਕ੍ਰਾਂਤੀਕਾਰੀ ਦਾ। ਇੱਥੇ ਇਹਨਾਂ ਦੇ ਕੋਲੇ ਅਸੀਂ ਧਰਨਾ ਵੀ ਲਾਈ ਰੱਖਿਆ 6 ਮਹੀਨੇ। ਆ ਸਾਰੇ ਜਨਤਾ ਸਾਡੇ ਨਾਲ ਵੀ ਇਹ ਬਹੁਤ ਸਹਿਯੋਗ ਦਿੱਤਾ ਸਾਰਿਆਂ ਨੇ। ਇਹ ਲੋਕਾਂ ਨੇ ਐਡੀਆਂ ਵੱਡੀਆਂ ਠੱਗੀਆਂ ਮਾਰੀਆਂ, ਥਾਣੇ ਵਾਲੇ ਤਾਂ ਸਾਨੂੰ ਪੁੱਛਦੇ ਹੀ ਨਹੀਂ ਜਾ ਕੇ। ਜਿੰਨਾ ਚਿਰ ਅਸੀਂ ਡੰਡੇ 'ਚ ਝੰਡਾ ਪਾ ਕੇ ਬਹਿੰਦੇ ਨਹੀਂ ਉੱਥੇ, ਓਨਾ ਚਿਰ ਸਾਡੇ ਕੋਈ ਗੱਲ ਸੁਣਾਈ ਨਹੀਂ ਹੁੰਦੀ। ਆ ਹੁਣ ਇਹ ਵਧੀਆ ਗੱਲ ਕਰੀ ਇਹਨਾਂ ਨੇ, ਜਿਹੜੇ ਇਹੋ ਜਿਹੇ ਗਰੋਹ ਫੜਦੇ ਆ, ਮੈਂ ਕਹਿੰਦਾ ਬਹੁਤ ਧੰਨਵਾਦ ਹੈ ਜੇ ਤੁਸੀਂ ਸਾਡਾ ਸਹਿਯੋਗ ਦਿਓ।
ਪਹਿਲਾਂ ਵੀ
ਉਹ ਲੋਕਾਂ ਦੇ ਘਰ ਪੱਟੇ ਪਏ, ਕੱਲੇ ਕੱਲੇ ਜਵਾਕ, ਕਿੱਲਾ ਕਿੱਲਾ ਜ਼ਮੀਨ ਦਾ ਜਿਹੜਾ ਲੋਕ ਧੱਤੜੀ ਪੀੜਦੇ ਯਾਰ, ਐਡੀਆਂ ਵੱਡੀਆਂ ਠੱਗੀਆਂ ਹੁੰਦੀਆਂ ਲੋਕਾਂ ਨਾਲ। ਬਸ ਸਰਕਾਰਾਂ ਸੁਣਦੀਆਂ ਨਹੀਂ, ਕੋਈ ਸੁਣਦਾ ਹੀ ਨਹੀਂ।
ਕਿਤੇ ਨਾ ਕਿਤੇ ਗਲਤੀ ਬਈ ਯਾਰ ਆਪਣੀ ਵੀ ਹਾਂ, ਆਪਾਂ ਆਪਣੇ ਬੱਚੇ ਰੱਖਣੇ ਕਿਉਂ ਨਹੀਂ ਚਾਹੁੰਦੇ ਪੰਜਾਬ ਦੇ ਵਿੱਚ?
ਆਪਾਂ ਪੁੱਛਦੇ ਵੀ ਨਹੀਂ ਕਿਸੇ ਨੂੰ, ਇਹ ਨਹੀਂ ਕਿਤੇ ਕਿਸੇ ਦੀ ਆਪਣੇ ਰਾਏ ਨਹੀਂ ਲੈਂਦੇ ਇੱਕ ਦੂਜੇ ਦੀ ਵੀ ਯਾਰ ਬਾਈ ਇਹ ਕੋਈ ਸਾਡਾ ਹੈਗਾ ਬੰਦਾ ਪੱਖੀ ਕਿ ਨਹੀਂ। ਉਹਦਾ ਮਗਰੋਂ ਭਿਆੜ ਹੁੰਦਾ ਜਦੋਂ ਪੈ ਜਾਂਦਾ, ਬਾਈ ਪੱਪੂ ਸਰਪੰਚ ਜਾਂ ਮੇਰੇ ਨਾਲ ਤਾਂ ਵੱਜ ਗਈ 20 ਲੱਖ ਦੀ ਠੱਗੀ, ਫਿਰ ਕੋਈ ਬਣਦਾ ਨਹੀਂ, ਫਿਰ ਕੋਈ ਬਣਦਾ ਨਹੀਂ। ਉਸ ਤੋਂ ਬਾਅਦ ਫਿਰ ਤਾਂ ਟੇਡੀਆਂ ਬਚ ਕਰਦੇ ਆ ਜਵਾਕ ਆਹ ਸਾਡੇ ਬਿਨਾਂ ਰੋਟੀ ਤੋਂ ਵੀ ਰਹਿੰਦੇ ਆ, ਭੁੱਖੇ ਵੀ ਰਹਿ ਜਾਂਦੇ ਆ। ਕਰਾਂਗੇ ਕੀ?
ਲੋਕਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਏਜੰਟ ਨੂੰ ਮੌਕੇ ਤੇ ਫੜਿਆ ਗਿਆ, ਕੁਦਰਤੀ ਫੜਿਆ ਗਿਆ। ਦਫ਼ਤਰਾਂ ਦੇ ਵਿੱਚ ਲੋਕਾਂ ਨੇ ਗੇੜੇ ਮਾਰੇ ਪਰ ਕਿਤੇ ਵੀ ਮਿਲਿਆ ਨਹੀਂ। ਅੱਜ ਕੁਦਰਤੀ ਥਾਰ ਗੱਡੀ ਦੇ ਵਿੱਚ ਘੁੰਮਦਾ ਪਿਆ ਸੀ, ਲੋਕਾਂ ਨੇ ਫੜ ਲਿਆ, ਸਾਹਮਣੇ ਆ ਤੁਹਾਡੇ। ਤਾਂ ਪ੍ਰਸ਼ਾਸਨ ਨੂੰ ਬੁਲਾ ਲਿਆ ਗਿਆ ਇੱਥੇ। ਲੋਕਾਂ ਦਾ ਕਹਿਣਾ ਸੀ ਚਾਬੀ ਲੋਕਾਂ ਨੇ ਆਪਣੇ ਕੋਲੇ ਗੱਡੀ ਦੀ ਰੱਖ ਲਈ ਹੈ ਤੇ ਏਜੰਟ ਨੂੰ ਜਿਹੜਾ ਪ੍ਰਸ਼ਾਸਨ ਦੇ ਹਵਾਲੇ ਕਰਨਾ। ਇਹ ਏਜੰਟ ਨੇ 1 ਕਰੋੜ ਰੁਪਏ ਦੀ ਠੱਗੀ ਹੈ ਜਿਹੜੀ ਲੋਕਾਂ ਦੇ ਨਾਲ ਮਾਰੀ ਹੈ, ਕਿਉਂਕਿ ਬਾਹਰ ਲੋਕ ਆ ਜਿਹੜੇ ਪੰਜਾਬ ਦੇ ਸੋਚਦੇ ਕਿ ਬਾਹਰ ਭਵਿੱਖ ਸੁਨਹਿਰਾ, ਪੰਜਾਬ ਦੇ ਵਿੱਚ ਜਿਹੜੀ ਇਹ ਨਲਾਇਕੀ ਆ ਸਰਕਾਰਾਂ ਦੀ ਵੀ ਹੈਗੀ ਆ, ਇਹਦੇ ਵਿੱਚ ਸਰਕਾਰਾਂ ਦਾ ਵੀ ਹੱਥ ਹੈਗਾ। ਇੱਕ ਗਲਤ ਏਜੰਟਾਂ ਦੇ ਹੱਥੇ ਜਿਹੜੇ ਲੋਕ ਚੜ੍ਹ ਜਾਂਦੇ ਆ ਤੇ ਠੱਗੇ ਜਾਂਦੇ ਆ। ਤੇ ਇਦਾਂ ਦੇ ਵਿੱਚ ਪਨਾਮਾ ਦੇ ਜੰਗਲ ਦੀ ਗੱਲ ਕਰ ਲਈਏ ਤਾਂ ਪਨਾਮਾ ਦਾ ਜੰਗਲ ਆ ਜਿਹੜਾ ਪੰਜਾਬ ਦੇ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਖਾ ਗਿਆ ਇੱਕ ਮਾੜੇ ਏਜੰਟਾਂ ਦੇ ਹੱਥੀਂ ਚੜ੍ਹ ਕੇ। ਤੋ ਇਹਦਾ ਏਜੰਟ ਇੱਥੇ ਫੜਿਆ ਗਿਆ ਤਾਂ ਪ੍ਰਸ਼ਾਸਨ ਵੀ ਮੌਜੂਦ ਹੈ, ਤਾਂ ਪ੍ਰਸ਼ਾਸਨ ਦੇ ਹਵਾਲੇ ਜਿਹੜਾ ਇਸ ਏਜੰਟ ਨੂੰ ਕੀਤਾ ਜਾਣਾ।
ਚਲੋ ਬਈ,
ਸ਼ਾਰਟ ਲੈ ਲਈ ਬਾਈ ਦਾ। ਲਓ, ਪ੍ਰਸ਼ਾਸਨ ਦੇ ਹਵਾਲੇ ਜਿਹੜਾ ਏਜੰਟ ਨੂੰ ਕਰ ਦਿੱਤਾ ਗਿਆ, ਪ੍ਰਸ਼ਾਸਨ ਫੜ ਕੇ ਲੈ ਗਿਆ ਤੇ ਗੱਡੀ ਦੀ ਚਾਬੀ ਹੈ ਜਿਹੜੀ ਉਹ ਲੋਕਾਂ ਨੇ ਆਪਣੇ ਹਵਾਲੇ ਕਰ ਲਈ ਆ। ਤਾਂ ਐਂਡ ਤੇ ਤੁਹਾਨੂੰ ਅਸੀਂ ਸੁਨੇਹਾ ਦਿੰਦੇ ਕਿ ਇਦਾਂ ਦੇ ਏਜੰਟਾਂ ਤੋਂ ਜਿਹੜਾ ਬਚਿਆ ਜਾਵੇ, ਇਦਾਂ ਦੇ ਏਜੰਟਾਂ ਤੋਂ ਜਿਹੜਾ ਬਚਿਆ ਜਾਵੇ। ਜੇਕਰ ਬਾਹਰ ਜਾਣਾ ਵੀ ਹੈ ਤਾਂ ਇੱਕ ਚੰਗੇ ਏਜੰਟ ਦੀ ਪੜਤਾਲ ਕਰਕੇ ਫੇਰ ਆ ਜਿਹੜੀ ਉਹਦੇ ਕੋਲੇ ਆਪਣੀ ਫਾਈਲ ਲਾਵੋ। ਧੰਨਵਾਦ। ਇਹ ਵੀਡੀਓ ਅਸੀਂ ਇੱਕ ਸੁਨੇਹਾ ਦੇਣ ਦੇ ਲਈ ਬਣਾਈ ਹੈ, ਜੋ ਆਮ ਲੋਕ ਬਾਹਰ ਜਾਣ ਦੇ ਲਈ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ ਏਜੰਟਾਂ ਦੇ ਹੱਥੋਂ, ਤਾਂ ਉਹ ਏਜੰਟਾਂ ਦੀ ਅਸੀਂ ਅਸਲੀਅਤ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ।